ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਮੈਂ ਤੁਹਾਨੂੰ guru Nanak Dev Ji ਦੀ ਸਾਖੀ ਸੁਣਾਉਣ ਜਾ ਰਹੀ ਹਾਂ। ਸੱਚੀ ਪ੍ਰੇਅਰ, ਸੱਚੀ ਪ੍ਰਾਰਥਨਾ। ਜਦੋਂ ਗੁਰੂ ਨਾਨਕ ਦੇਵ ਜੀ ਨੇ ਮਹਿਸੂਸ ਕੀਤਾ ਕਿ ਨਵਾਬ ਤੇ ਕਾਜੀ ਹੁਣ ਉਹਨਾਂ ਦੇ ਨਾਲ ਸਹਿਮਤ ਹਨ, ਤਾਂ ਉਹਨਾਂ ਨੇ ਕਿਹਾ ਕਿ ਹੁਣ ਮੈਂ ਜਾਣਾ ਚਾਹੁੰਦਾ ਹਾਂ, ਹੁਣ ਮੇਰਾ ਜਾਣ ਦਾ ਸਮਾਂ ਹੋ ਗਿਆ ਹੈ। ਤਾਂ ਨਵਾਬ ਨੇ ਕਿਹਾ ਕਿ ਨਹੀਂ, ਇਹ ਹੁਣ ਸਮਾਂ ਸਾਡਾ ਨਮਾਜ਼ ਦਾ ਹੋ ਗਿਆ, ਤੁਸੀਂ ਸਾਡੇ ਨਾਲ ਨਮਾਜ਼ ਪੜ੍ਹੋ। ਗੁਰੂ ਨਾਨਕ ਦੇਵ ਜੀ ਕਹਿੰਦੇ, ਕੋਈ ਗੱਲ ਨਹੀਂ, ਤੁਹਾਡੇ ਨਾਲ ਨਮਾਜ਼ ਪੜ੍ਹ ਲੈਂਦੇ ਆ। ਸਾਰੇ ਸਹਿਮਤ ਹੋ ਗਏ, ਕਾਜੀ ਔਰ ਨਵਾਬ ਔਰ ਵੀ ਜੋ ਉੱਥੇ ਮੁਸਲਮਾਨ ਸਨ, ਉਹ ਸਾਰੇ ਨਮਾਜ਼ ਪੜ੍ਹਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਜਦੋਂ ਨਮਾਜ਼ ਖਤਮ ਹੋਈ ਤਾਂ ਨਵਾਬ ਸਾਹਿਬ ਨੇ ਕਿਹਾ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਨੂੰ ਸਾਡੇ ਨਾਲ ਤੁਸੀਂ ਨਮਾਜ਼ ਨਹੀਂ ਪੜ੍ਹੀ, ਤੁਸੀਂ ਤਾਂ ਸਾਡੇ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਮੈਂ ਤੁਹਾਡੇ ਨਾਲ ਨਮਾਜ਼ ਪੜ੍ਹਾਂਗਾ। ਗੁਰੂ ਨਾਨਕ ਦੇਵ ਜੀ ਕਹਿੰਦੇ, ਮੈਂ ਤੁਹਾਡੇ ਨਾਲ ਨਮਾਜ਼ ਪੜ੍ਹਦਾ, ਲੇਕਿਨ ਤੁਸੀਂ ਇੱਥੇ ਹੈ ਹੀ ਨਹੀਂ ਸੀ। ਉਹ ਤੁਹਾਡਾ ਧਿਆਨ ਗਿਆ ਹੋਇਆ ਸੀ ਕਾਬਲ ਵਿੱਚ, ਘੋੜਿਆਂ ਦਾ ਵਪਾਰ ਕਰ ਰਹੇ ਸਨ ਤੁਸੀਂ। ਇਹ ਸੁਣ ਕੇ ਨਵਾਬ ਬੜਾ ਸ਼ਰਮਿੰਦਾ ਹੋਇਆ। ਉਹ ਕਹਿੰਦਾ, ਮੈਂ ਸੱਚਮੁੱਚ ਮੇਰਾ ਧਿਆਨ ਕਾਬਲ ਵਿੱਚ ਘੋੜਿਆਂ ਦਾ ਵਪਾਰ ਕਰ ਰਿਹਾ ਸੀ, ਮੈਂ ਉੱਥੇ ਗਿਆ ਹੋਇਆ ਸੀ। ਨਵਾਬ ਸਾਹਿਬ ਨੇ ਕਿਹਾ, ਚਲੋ ਠੀਕ ਹੈ, ਮੇਰਾ ਤਾਂ ਧਿਆਨ ਕਾਬਲ ਵਿੱਚ ਘੋੜੇ ਖਰੀਦ ਰਿਹਾ ਸੀ ਮੈਂ, ਲੇਕਿਨ ਕਾਜੀ ਜੀ ਵੀ ਤਾਂ ਪੜ੍ਹ ਰਹੇ ਸੀ ਨਮਾਜ਼, ਤੁਸੀਂ ਉਹਨਾਂ ਨਾਲ ਨਹੀਂ ਪੜ੍ਹੇ। ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਕਾਜੀ ਜੀ ਵੀ ਇੱਥੇ ਪ੍ਰੈਜ਼ੈਂਟ ਨਹੀਂ ਸਨ, ਉਹਨਾਂ ਦਾ ਧਿਆਨ ਵੀ ਘਰ ਗਿਆ ਹੋਇਆ ਸੀ। ਉਹਨਾਂ ਦੀ ਗਾਂ ਨੇ ਨਈ ਵੱਛੀ ਨੂੰ ਜਨਮ ਦਿੱਤਾ ਸੀਗਾ ਅਤੇ ਇਹ ਉਹਨੂੰ ਬੰਨ੍ਹਣਾ ਭੁੱਲ ਗਏ, ਤਾਂ ਇਹਨਾਂ ਨੂੰ ਚਿੰਤਾ ਸੀ ਕਿ ਕਿਤੇ ਉਹ ਵੱਛੀ ਇਹਨਾਂ ਦੇ ਕੂਏ ਵਿੱਚ ਨਾ ਜਾ ਗਿਰੇ। ਇਹਨਾਂ ਦਾ ਧਿਆਨ ਵੀ ਉੱਧਰ ਘਰ ਗਿਆ ਹੋਇਆ ਸੀ। ਕਾਜੀ ਵੀ ਇਹ ਸੁਣ ਕੇ ਬੜੇ ਸ਼ਰਮਿੰਦਾ ਹੋਏ। ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਜੀ ਪ੍ਰਾਰਥਨਾ ਤਾਂ ਤਦ ਹੀ ਸਾਡੀ ਸੁਣੀ ਜਾਏਗੀ ਜੇ ਸਾਡਾ ਧਿਆਨ ਪਰਮਾਤਮਾ ਵੱਲ ਹੋਏਗਾ। ਜੇ ਸਾਡਾ ਧਿਆਨ ਹੀ ਪਰਮਾਤਮਾ ਵੱਲ ਨਹੀਂ ਹੈ ਤਾਂ ਸਾਡੀ ਪ੍ਰਾਰਥਨਾ ਕਿੱਥੇ ਸੁਣੀ ਜਾਏਗੀ? ਤੋ ਅੱਜ ਦੀ ਜੋ ਸਾਖੀ ਹੈ, ਇਹ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਜਦੋਂ ਅਸੀਂ ਪਰਮਾਤਮਾ ਵੱਲ ਪ੍ਰੇਅਰ ਕਰਦੇ ਹਾਂ ਤਾਂ ਸਾਡਾ ਧਿਆਨ ਵੀ ਪਰਮਾਤਮਾ ਵੱਲ ਹੀ ਹੋਣਾ ਚਾਹੀਦਾ ਹੈ, ਨਾ ਕਿ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ। ਹਾਂਜੀ, ਸਾਰੇ ਬੱਚਿਆਂ ਨੂੰ ਵੀਡੀਓ ਦੇਖਣ ਲਈ ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਵੀ ਦਬਾਉਣਾ, ਤਾਂ ਕਿ ਮੈਂ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਅੱਛੀਆਂ ਅੱਛੀਆਂ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਾਉਂਦੀ ਰਵਾਂ। ਸਾਰੇ ਬੱਚਿਆਂ ਦਾ ਧੰਨਵਾਦ।